ਰੇਸ ਬਾਈ ਹੋ ਗਈ ਫਿੱਟ। ਤੇ ਅੱਜ ਆਪਾਂ ਚੱਲੇ ਆ tractor ਦੀ ਸਰਵਿਸ ਕਰਾਉਣ ਦੇ ਨਾਲ ਕਾਸ਼ ਆਪਣੇ ਤੇ ਬਾਕੀ ਤੁਹਾਨੂੰ ਸਾਰਾ ਪ੍ਰੋਗਰੈਸ ਦਿਖਾਉਣੇ ਆ। ਕੱਦਾ ਖੜਾ ਹੀ ਆ, ਧੱਕਾ ਲਾ ਕੇ ਸਟਾਰਟ ਕਰਿਆ tractor ਨਾਲ ਤੇ ਜਾ ਰਹੇ ਆ। ਬਾਕੀ ਦੇਖਦੇ ਆ ਕਰਾਲੀ ਜਾ ਕੇ ਕਿਆ ਬਣਦਾ। ਤੇ ਸੱਤੇ ਮਿਸਤਰੀ ਕੋਲ ਚੱਲੇ ਆ। ਉਹ ਇੱਧਰ ਤਾਂ ਬਾਈਪਾਸ ਤੋਂ ਜਾ ਨਹੀਂ ਹੋਣਾ, ਆਪਾਂ ਉੱਪਰ ਨੂੰ ਘੁਮਾ ਕੇ ਲਿਆਉਂਗੇ ਸਿੰਘਪੁਰੇ ਨੂੰ ਸ਼ਾਇਦ। ਸੋ ਹੌਲੀ ਹੌਲੀ ਸਾਰਾ ਕੁਝ ਕਰਾ ਦੇਣਾ ਇਹਦਾ tractor ਦਾ। ਹੁਣ ਆ ਲੱਗੇ ਹੋਇਆ, ਨਾਲ ਦੀ ਨਾਲ vlog ਆਇਆ ਕਰਨਗੇ ਹੁਣ ਕੰਟੀਨਿਊ। ਹਵਾ ਹੁਵਾ ਲੱਗਿਆ ਭਰਾਉਣ, ਚੈੱਕ ਕਰਾਈਏ ਪਹਿਲਾਂ। ਹਾਲਤ ਵੀ ਥੋੜੀ ਜ਼ਿਆਦਾ ਮੰਦੀ ਜੀ ਹੈ, ਥੋੜੇ ਦਿਨਾਂ ਤੱਕ ਦੇਖਿਓ। ਠੀਕ ਹੈ ਵੀ ਇੱਧਰ ਵਾਲੇ ਚ ਪਰਾਂ ਵਾਲੇ ਮਾ ਘੱਟ ਹੈ। ਆ ਜਿਹੜੇ ਮਗਰਾੜ ਦਾ ਰੰਗ ਖਰਾਬ ਹੋਇਆ ਵਾ, ਸੀਟ ਕਵਰ ਅੱਜ ਪਵਾ ਲੈਣਾ, ਚੂਹੀਆਂ ਨੇ ਬੁਰਾ ਹਾਲ ਕਰਤਾ ਇਹਦਾ। ਤੇ ਇਹ ਮਗਰਾੜਾਂ ਨੂੰ ਟੇਪ ਕਰਾ ਦੇਣੀ ਮੈਂ। ਬਾਕੀ ਤੁਸੀਂ ਦੇਖੀ ਜਾਇਓ, ਪਿੱਛੇ ਦੇ ਬਕਸਾ ਬੁਕਸਾ ਜਿਹਾ ਤਾਰਤਾ।
ਥੋੜਾ ਭਾਈ ਅੱਗੇ ਕਰ ਲੋ, ਅੰਦਰ ਫਿਲਟਰ ਬੋਲੋ ਜਾਏ।
ਅੱਗੇ ਕਰਾਂ ਹੈ। ਚੱਕ ਲਈ ਟੋਟਲ ਦੀ ਬਾਲਟੀ ਤੇ ਡੀਜ਼ਲ ਫਿਲਟਰ ਆ, ਆਇਲ ਫਿਲਟਰ। ਬਾਕੀ ਹੁਣ ਦੇਖਦੇ ਆ। ਆ ਕਰਵਾ ਦੀ ਇਹਦੀ ਕਟਿੰਗ ਫਟਿੰਗ ਤੇ bumper ਵੀ ਦੇਖਦੇ ਆ ਆਪਾਂ ਲਵਾਉਣੇ ਆ, upipe ਲਵਾਉਣਾ ਆ ਸਾਰਾ ਡੰਟ ਆ, ਛਤਰੀ, bumper ਔਰ ਮਡਗਾਰਡ ਵਿੱਚੇ ਦੇ ਦੇਣੇ ਆ।
ਆ bumper ਵੀ ਖੋਲ ਲੈ। ਹੈਲੋ, ਉਹ ਕਿਆ ਕਰਦਾ ਤੂੰ?
ਵੈਲਡਿੰਗ ਵਾਲਾ ਸਾਲਾ ਕੰਮ ਖਰਾਬ ਹੋਇਆ ਵਾ ਤਾਂ।
ਕੋਈ ਗੱਲ ਨੀ, ਕੋਈ ਗੱਲ ਨੀ।
ਕਾਹਦੇ
ਆਹ ਕਹਿੰਦੇ vlog ਬਣੀ ਜਾਂਦੇ।
ਦੇਖੋ ਤਾਂ ਕਿਹੋ ਜਿਹਾ ਹੋ ਗਿਆ, ਰੋਡਾ ਹੋ ਗਿਆ ਜਮੀ।
ਤੈਂ ਇਹੀ ਤਾਂ ਗਲਤੀ ਕਰਨ ਲੱਗਾ ਉੱਪਰ ਦੇ ਨਹੀਂ ਲੈਣਾ।
bumper ਇਹਦਾ ਆ ਰੱਖਤਾ।
ਪਾਣੀ ਮਾਰਦੇ ਆ।
ਕਾਹਦੇ ਕਿਹਾ ਲੱਗਦਾ ਉਹ ਦੱਸ ਕਿਹਾ ਜਿਹਾ ਲੱਗਦਾ।
ਬੱਤੀ ਦੇ ਮੈਂ ਪਾਇਆ ਕਿ
ਕਿਆ ਜੀ
ਸਾਹਮਣੇ ਲੈ ਲੈਣੇ tractor ਤਾਂ।
ਲਓ ਬਾਈ ਆ upipe. ਕਿਹਾ ਕਿਆ ਲੱਗ ਰਿਹਾ ਤੈਨੂੰ, ਕਿਆ ਕਹਿਣਾ ਚਾਹੂੰਗਾ?
ਬਦਲ ਜਾਣਾ ਸਾਰਾ ਬਸ।
ਬਦਲ ਜਾਣਾ ਹੈ, ਮਾਹੌਲ ਚੇਂਜ ਹੋ ਜਾਣਾ, ਦਿਲ ਗਾਰਡਨ ਗਾਰਡਨ ਹੋ ਗਿਆ। ਕਿਉਂਕਿ ਯਾਰ ਮੈਨੂੰ ਛੁੱਟੀ ਕਰਕੇ ਲਾਹਾ ਹੁੰਦਾ, ਫਿਰ ਅੱਜ ਮੇਰੀ 10 ਵਜੇ ਡਿਊਟੀ ਹੈ, ਤਾਂ ਕਰਕੇ ਮੈਂ ਲਵਾ ਲਵਾਂ ਮੈਂ ਕੱਲ੍ਹ ਨੂੰ ਜਿੰਨਾ ਮਰਜ਼ੀ। ਜਿਹੜੀ ਆਪਾਂ ਨੇ ਯੂ ਲਵਾਈ ਸੀ ਉਹ ਛੋਟੀ ਜਿਹੀ ਥੋੜੀ ਜਿਹੀ, ਉਹਦੀ 7 ਇੰਚ ਯੂ ਬੜੀ ਆ ਉਹਦੇ ਨਾਲ, ਇਹਨਾਂ ਨਾਲ ਬਹੁਤ ਫਰਕ ਪੈ ਜਾਂਦਾ। ਆ ਦੇਖੋ ਰੋਡਾ ਜਿਹਾ ਖੜਾ tractor ਵਾਲਾ, ਅੱਕਾ ਅੱਛਾ ਮੈਂ ਪਤਾ ਨਹੀਂ ਲੱਗਦਾ, ਪਤਾ ਨਹੀਂ ਕਿਆ ਹੋ ਗਿਆ, ਸ਼ਰੀਫ ਜਿਹਾ ਲੱਗਦਾ। ਹੋਰ ਯਾਰ ਦੇ ਨਾਲ ਉਹਦੇ ਨਾਲ ਵੀ ਕਿੰਨੀ ਉੱਚੀ ਆ ਪਿੱਛੇ ਵਾਲੀ ਛੱਤ ਦੇ ਨਾਲ ਵੀ।
ਆ ਵੀ ਵਧੀਆ ਲੱਗੀ।
ਮੈਂ ਬਾਈ ਆਹ ਲਵਾਈ ਸੀ, ਉਹ ਵਾਲੀ ਲਵਾਈ ਸੀ ਮੈਂ ਛੋਟੀ ਜਿਹੀ।
ਉਹਦਾ ਬਾਈ ਲੁੱਕ ਚੈੱਕ ਕਰੋ। ਇਹ ਯੂ ਬਹੁਤ ਲੰਬਾ ਉਹਦੇ ਨਾਲੋਂ, ਘੱਟੋ ਘੱਟ 7 ਇੰਚ ਉੱਪਰ ਨੂੰ ਜ਼ਿਆਦਾ। ਬਾਕੀ ਆਹ bumper ਪਿਆ, ਨਟ ਨੂਟ ਮਡਗਾੜ ਮਗੂੜ ਜੇ, ਮਡਗਾੜ ਤਾਂ ਆਪਾਂ ਲੱਗਿਆ ਰਹਿਣ ਦੇਣਾ ਇਹ ਵਾਲਾ ਵੈਸੇ, ਇਹ ਬਾਅਦ ਚ ਖਲਵਾਉਂਗੇ ਆਪਾਂ ਕੱਲ੍ਹ ਨੂੰ। ਟਾਇਰ ਟੂਰ ਦੇਖਦੇ ਆ। ਬਾਕੀ ਬਰਾ ਪਿਆ, ਠੀਕ ਆ, ਵਿੱਚ ਤੋਲ ਤੂਲ ਤੇ ਦੇਖਦੇ ਆ। ਤੇ bumper 'ਚ ਗਲੀਆਂ ਕਢਾਉਣੀਆਂ ਪੈਣੀਆਂ, ਆਹ ਹਿੱਸੇ 'ਚ ਗਲੀਆਂ ਨਿਕਲਣਗੀਆਂ ਉਰੇ ਕੈਚੀ, ਤਾਂ ਜਾ ਕੇ bumper ਲੱਗੂ। ਸੋ ਇੰਨਾ ਫਿਰ ਟਾਈਮ ਹੈ ਨਹੀਂ, ਰਾਤ ਨੂੰ ਡਿਊਟੀ ਵੀ ਜਾਣਾ। ਸੋ ਬਾਕੀ ਦੇਖਦੇ ਆ ਪਹਿਲੇ ਟਾਈਮ, ਕੱਲ੍ਹ ਛੁੱਟੀ ਆ, ਕੱਲ੍ਹ ਨੂੰ ਆਪਾਂ ਦੇਖਦੇ ਆ ਸਮਰਾਲੇ ਵੱਲ ਨੂੰ ਕੂਚ ਕਰਦੇ ਆ। ਆਹ ਲਿਆਂਦੀ ਹੁਣ ਮੋਟਰਸਾਈਕਲ ਦੀ ਕਲੱਚ ਤਾਰ ਤੇ ਆਹ ਲਾ ਲਿਆ ਇਹਨੂੰ, ਪਤਾ ਨਹੀਂ ਸੈੱਟ ਕਹਿੰਦੇ ਆ ਪੂਰਾ। ਤੇ ਰੇਸ ਲਵਾਈਏ ਹੁਣ, ਬਾਕੀ ਜਾ ਕੇ ਦੇਖਦੇ ਆ ਉੱਥੇ ਕੀ ਬਣਦਾ। ਲੱਗੇ ਹੋਏ ਆ ਜੀ ਹੁਣ ਰੇਸ ਲਵਾਉਣ, ਬਾਕੀ ਲਵਾ ਕੇ ਤੁਹਾਨੂੰ ਦੱਸਦੇ ਆ ਕੀ ਬਣਦਾ। ਤੇ bumper ਵੀ ਸਾਲਾ ਰੋੜਾ ਜਿਹਾ ਲੱਗਦਾ, ਬੇਕਾਰ ਲੱਗਦਾ bumper ਦੇਖਣ ਨੂੰ। bumper ਵੀ ਤੁਹਾਨੂੰ ਲਵਾ ਦੇਣਾ ਹੁਣ, ਹੌਲੀ ਹੌਲੀ ਦੇਖੀ ਜਾਏਗਾ ਬਣਦਾ। ਰੇਸ ਬਾਈ ਹੋ ਗਈ ਫਿੱਟ। ਚੱਲ ਕਰੀ ਮਾੜਾ।